ਇਹ ਭਾਜੀ ਸੁੰਗਰੇ ਜਿਹੜੇ ਲੱਗਦੇ ਆ ਨਾ, ਤੇ ਪੰਦਰਾਂ ਸੌ ਨੌ ਦੇ ਵੱਢ ਕੇ ਵਿੱਚ ਪੈਲੀ ਬਣਾ ਕੇ ਤੇ ਡੰਡੇ ਕੱਢ ਕੇ ਤੇ ਫਿਰ ਕੱਲਾ ਕੱਲਾ ਦਾਣਾ ਗੱਡਣਾ ਪੈਂਦਾ, ਤੇ ਮਤਲਬ ਢਾਈ ਕੁ ਮਹੀਨੇ ਤੱਕ ਇਹਦੀ ਫਸਲ ਜਿਹੜੀ ਤਿਆਰ ਹੋ ਜਾਂਦੀ ਆ, ਲਾਉਣੇ ਸ਼ੁਰੂ ਹੋ ਜਾਂਦੇ ਆ, ਤੇ ਮਹੀਨਾ ਡੇਢ ਮਹੀਨਾ ਚੱਲਦੇ ਆ।
ਧਿਆਨ ਮੇਰੇ ਵੱਲ।
ਹੁਣ ਜਿੱਦਾਂ ਗਰਮੀ ਪੈਣ ਲੱਗ ਪਈ ਤੇ ਇਹਦਾ ਸੀਜ਼ਨ ਆਊਟ ਹੋ ਗਿਆ, ਜੇ ਠੰਡ ਪੈਂਦੀ ਰਹਿੰਦੀ ਤੇ ਚੱਲਦੇ ਰਹਿਣੇ ਸੀ ਹੋਰ।
ਇਹਦਾ ਫਾਇਦਾ ਵੀ ਮਿਲਦਾ ਕਿਸਾਨਾਂ ਨੂੰ?
ਹਾਂ, ਫਾਇਦਾ ਠੀਕ ਆ। ਜਿੱਦਾਂ ਕਣਕ ਝੋਨਾ ਉਹ ਛੇ ਮਹੀਨੇ ਫਸਲ ਹੁੰਦੀ ਆ, ਇਹ ਰੋਜ਼ ਦੇ ਰੋਜ਼ ਆਪਣਾ ਆਈ ਜਾਂਦਾ ਤੇ ਆਪਣਾ ਘਰ ਦਾ ਸਰਕਲ ਜਿਹੜਾ ਵਧੀਆ ਚੱਲੀ ਜਾਂਦਾ ਬੰਦੇ ਦਾ। ਇੱਧਰ ਉੱਧਰ ਕਿਸੇ ਵੱਲ ਵੇਖਣਾ ਨਹੀਂ ਪੈਂਦਾ ਵੀ ਜਾਂ ਉਹਦੇ ਕੋਲ ਫੜ ਜਾਂ ਆੜ੍ਹਤੀ ਕੋਲ ਫੜ।
ਕੋਈ ਦੇਖ ਰੇਖ 'ਚ ਪਰੇਸ਼ਾਨੀ ਹੈ?
ਨਹੀਂ, ਪਰੇਸ਼ਾਨੀ ਕੋਈ ਨਹੀਂ। ਸਪਰੇਆਂ ਸਪਰੂਆਂ ਹੁੰਦੀਆਂ, ਇੱਕ ਅੱਧੀ ਵਾਰ ਮਾਰਨੀ ਪੈਂਦੀ ਆ। ਜਿਹੜੀ ਗਰਮੀਆਂ ਦੀ ਸਬਜ਼ੀ ਆ ਉਹਨੂੰ ਸਪਰੇਅ ਥੋੜ੍ਹੀ ਜ਼ਿਆਦਾ ਮਾਰਨੀ ਪੈਂਦੀ ਆ, ਜਿਹੜੀ ਸਿਆਲ ਦੀ ਸਬਜ਼ੀ ਉਹਨੂੰ ਘੱਟ ਮਾਰਨੀ ਪੈਂਦੀ ਆ।
ਰੇਟ ਰੂਟ ਕਿੱਦਾਂ ਮਿਲਦਾ ਫਿਰ ਇਹਦਾ?
ਰੇਟ ਠੀਕ ਹੀ ਹੁੰਦਾ। ਪਹਿਲਾਂ ਸਟਾਰਟਿੰਗ 'ਤੇ ਜਾਂਦੇ ਰਹੇ ਆ ਤੀਹ ਪੈਂਤੀ ਰੁਪਈਏ, ਬਾਅਦ 'ਚ ਹੌਲੀ ਹੌਲੀ ਫਿਰ ਜਿੱਦਾਂ ਜਿੱਦਾਂ ਫਸਲ ਜ਼ਿਆਦਾ ਤਿਆਰ ਹੋ ਜਾਂਦੀ ਆ ਫਿਰ ਪੱਚੀ ਰੁਪਈਏ, ਵੀਹ ਰੁਪਈਏ, ਫਿਰ ਬਾਅਦ ਲਾਸਟ 'ਤੇ ਪੰਦਰਾਂ ਰੁਪਈਏ ਵੀ ਦਿੰਦੇ ਰਹੇ ਆ।
ਇਹਦੀ ਪਨੀਰੀ ਪਨੂਰੀ ਹੁੰਦੀ ਕੋਈ?
ਨਹੀਂ ਨਹੀਂ, ਇਹਦੇ ਬੀਜ ਹੁੰਦੇ ਛੋਟੇ ਛੋਟੇ ਮੂਲੀਆਂ ਨੂੰ।
ਕਿੰਨੇ ਚਿਰ 'ਚ ਤਿਆਰ ਹੋ ਜਾਂਦੇ?
ਇਹ ਪੰਤਾਲੀ ਕੁ ਦਿਨਾਂ 'ਚ ਹੋ ਜਾਂਦੇ ਤਿਆਰ ਜੇ ਚੰਗੀ ਸੇਵਾ ਕਰੀਏ ਤਾਂ। ਡੇਢ ਕੁ ਮਹੀਨੇ, ਪੌਣੇ ਦੋ ਮਹੀਨਿਆਂ ਦੇ ਵਿੱਚ।
ਮੰਡੀਕਰਨ ਫਿਰ ਕਿੱਦਾਂ?
ਹਾਂਜੀ।
ਮੰਡੀਕਰਨ ਕਿੱਦਾਂ ਕਰਦੇ?
ਮੰਡੀਕਰਨ ਨੂੰ ਤੋੜ ਕੇ ਤੇ ਛੋਟੀਆਂ ਛੋਟੀਆਂ ਗੁੱਛੀਆਂ ਬੰਨ੍ਹਣੀਆਂ ਪੈਂਦੀਆਂ ਤੇ ਉਹ ਫਿਰ ਕਿਲੋਆਂ ਦੇ ਹਿਸਾਬ ਨਾਲ ਉੱਥੇ ਲੈ ਜਾਂਦੇ ਆ।
ਮਤਲਬ ਜਿਹੜੇ ਪੈਸੇ ਲੱਗੇ ਪੂਰੇ ਹੋ ਜਾਂਦੇ?
ਹਾਂਜੀ, ਪੈਸੇ ਹੋ ਜਾਂਦੇ ਪੂਰੇ, ਨਾਲ ਆਪਣਾ ਵੀ ਚੱਲੀ ਜਾਂਦਾ ਵਧੀਆ।
ਨਾਲ ਤੁਸੀਂ ਹੋਰ ਵੀ ਚੀਜ਼ਾਂ ਲਗਾਈਆਂ ਹੋਈਆਂ, ਉਹ ਚੁਕੰਦਰ ਦਾ ਕੀ
ਹਾਂ, ਨਾਲੇ ਚੁਕੰਦਰ ਸੀ ਤੇ ਚੁਕੰਦਰ ਹੈਗਾ ਜੇ ਕਿ ਖੜੇ ਕੁਝ ਰਹਿੰਦਾ ਜੇ ਖਰਨ ਵਾਲਾ। ਇਹਦਾ ਹੁਣ ਰੇਟ ਹੈਗਾ ਟਾਈਮ 'ਤੇ ਪੰਦਰਾਂ ਰੁਪਈਏ, ਪੰਦਰਾਂ ਸੋਲਾਂ ਰੁਪਈਏ।
ਮਤਲਬ ਕੋਈ ਨਾ ਕੋਈ ਚੀਜ਼ ਤੁਸੀਂ ਨਾਲ ਲਾਈ।
ਹਾਂਜੀ ਹਾਂਜੀ, ਮੰਡੀ ਦਾ ਖਰਚਾ ਖੁਰਚਾ ਕੱਟ ਕੇ ਤੇ ਤੇਰਾਂ ਚੌਦਾਂ ਰੁਪਈਏ ਦੇ ਹਿਸਾਬ ਨਾਲ ਨੂੰ ਪੈਸੇ ਮਿਲ ਜਾਂਦੇ ਆੜ੍ਹਤੀ ਕੋਲ।
ਮਤਲਬ ਕਣਕ ਝੋਨੇ ਤੋਂ ਇਲਾਵਾ ਵੀ ਇਹ ਕੰਮ ਚੱਲਦਾ ਚੱਲਦਾ ਰਹਿੰਦਾ?
ਹਾਂਜੀ ਹਾਂਜੀ।
ਤੇ ਹੋਰ ਤੁਸੀਂ ਇਸ ਤੋਂ ਬਾਅਦ ਮੂੰਗਰੇ ਜਿਹੜੇ, ਮੂੰਗਰਿਆਂ ਬਾਰੇ ਦੱਸ ਦਿਓ ਕੁਛ।
ਮੂੰਗਰੇ ਹੁਣ ਆ ਹੁਣ ਡੇ ਨੇ ਤਿਆਰ, ਇਹ ਬਸ ਹੋ ਜਾਣੇ ਆ ਤੇ ਇਹ ਵੀ ਥੋੜ੍ਹੇ ਥੋੜ੍ਹੇ ਚੱਲੀ ਜਾਣੇ ਆ, ਤੇ ਇਹਦਾ ਹੁਣ ਰੇਟ ਜੋ ਨਿਕਲੇਗਾ ਉਸ ਹਿਸਾਬ ਨਾਲ ਫਿਰ ਤੁਰੇ ਜਾਣਗੇ।
ਮੂੰਗਰਿਆਂ ਦੇ ਵੀ ਇਹੀ ਹੁੰਦਾ ਦੇਖ ਰੇਖ ਇਸ ਤਰ੍ਹਾਂ?
ਹਾਂਜੀ ਹਾਂਜੀ, ਇਹੋ ਹੁੰਦਾ। ਮੂੰਗਰਿਆਂ ਦਾ ਇਹ ਹੁੰਦਾ, ਜਿੱਦਾਂ ਮੂਲੀ ਬੀਜੀ ਸੀ ਤੇ ਵਿੱਚ ਰਹਿ ਗਈਆਂ ਮੂਲੀਆਂ, ਮੋਟੀਆਂ ਹੋ ਗਈਆਂ, ਤੇ ਉਹਦੇ ਤੋਂ ਮੂੰਗਰਾ ਤਿਆਰ ਹੋ ਜਾਂਦਾ। ਜਿਹੜਾ ਸੁੰਗੜਾ ਇਹਦਾ ਬੀਜ ਲਾਉਣਾ ਪੈਂਦਾ।
ਤੇ ਮੂਲੀਆਂ ਦੇ ਪੱਤੇ ਨਹੀਂ ਉਹ ਲੱਗਦੇ?
ਹਾਂ, ਤੇ ਜਿਹੜਾ ਮੂੰਗਰਾ ਉਹ ਮੂਲੀ ਦੇ ਤੇ ਹੋ ਜਾਂਦਾ ਗੰਦਲ ਪੈ ਕੇ।
ਆ ਪੈਲੀ ਵੀ ਹੋਰ ਵੀ ਕੁਛ ਲਾਇਆ ਹੋਇਆ ਸੀ?
ਹਾਂ, ਬਾਕੀ ਕਣਕ ਵਾ, ਪਾਲਕ ਧਨੀਆ ਹੈਗਾ, ਸਲਗਮ ਸੀ। ਸਲਗਮ ਦੀ ਚਲੋ ਬਹਾਰ ਲੰਘ ਗਈ ਹੁਣ, ਪਾਲਕ ਧਨੀਏ ਦੀ ਵੀ ਆਊਟ।
ਇੱਕ ਤੁਸੀਂ ਚਣੇ ਲਗਾਏ ਦੇ ਆ।
ਚਣੇ ਉਹ ਥੋੜ੍ਹੇ ਜਿਹੇ ਬੀਜੇ ਸੀ ਆਪਣੇ ਘਰ ਖਾਣ ਖੂਣ ਵਾਸਤੇ, ਸਬਜ਼ੀ ਵਾਸਤੇ।
ਲੱਗਦਾ ਨਹੀਂ ਕਿਸਾਨ ਆਪਣੇ ਇਸ ਤਰ੍ਹਾਂ ਹੀ ਬੀਜਦੇ ਰਹਿਣ ਤੇ ਮਤਲਬ?
ਨਹੀਂ, ਬਹੁਤ ਵਧੀਆ ਜੇ ਸਾਰੇ ਇੱਦਾਂ ਕਰਨ, ਥੋੜ੍ਹਾ ਥੋੜ੍ਹਾ ਪੰਜ ਪੰਜ ਸੱਤ ਸੱਤ ਮਰਲੇ ਵੀ ਬੀਜੀਆਂ ਹੋਣ ਚੀਜ਼ਾਂ, ਤੇ ਆਪਣਾ ਕੋਈ ਲੋੜ ਹੀ ਨਹੀਂ ਬਾਜ਼ਾਰੋਂ ਚੀਜ਼ ਲਿਆਉਣ ਦੀ।
ਜਿਸ ਤਰ੍ਹਾਂ ਦੂਰੋਂ ਦੂਰੋਂ ਮੰਗਵਾਉਂਦੇ ਆ, ਹਿਮਾਚਲ ਤੋਂ ਆ ਜਾਂਦੀ ਹੈ, ਹੋਰ ਆ ਜਾਂਦੀ, ਪਰ ਉਹ ਚੀਜ਼ ਮਹਿੰਗੀ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿੱਦਾਂ ਹੜੇ ਚਣੇ ਆਉਂਦੇ, ਮੁੱਠੇ ਵਿਕਦੇ ਆ ਅਤੇ ਉਹ ਖਾਂਦੇ ਆ ਕਈ, ਅਤੇ ਉਹਦੇ ਨਾਲ ਆਪਣੇ ਥੋੜ੍ਹਾ ਜਿਹਾ ਥਾਂ ਬੀਜਿਆ ਹੋਏ ਅਤੇ ਉਹ ਵਧੀਆ ਚੀਜ਼ ਆ, ਜਦੋਂ ਮਰਜ਼ੀ ਤੋੜੋ, ਜਦੋਂ ਮਰਜ਼ੀ ਬਣਾਓ ਤਾਜ਼ੀ।
ਹਾਂਜੀ।